ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੇੜਲੇ ਪਿੰਡ ਧਾਲੀਵਾਲ ਵਿੱਚ ਅੱਜ ਸਵੇਰੇ ਇੱਕ ਹਾਈ ਪ੍ਰੋਫਾਈਲ ਮਾਮਲਾ ਸਾਹਮਣੇ ਆਇਆ, ਜਦੋਂ ਪਿੰਡ ਦਾ 81 ਸਾਲਾ ਬਜ਼ੁਰਗ ਗੁਰਮੁਖ ਸਿੰਘ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਛੋਟਾ ਲਾਊਡ ਸਪੀਕਰ ਅਤੇ ਦਸਤਾਵੇਜ਼ਾਂ ਲੈ ਕੇ ਬਜ਼ੁਰਗ ਨੇ ਟੈਂਕੀ ਉੱਤੇ ਬੈਠ ਕੇ ਐਲਾਨ ਕੀਤਾ ਕਿ ਜਦ ਤੱਕ SSP ਜਾਂ DC ਮੌਕੇ ਤੇ ਨਹੀਂ ਆਉਂਦੇ, ਉਹ ਹੇਠਾਂ ਨਹੀਂ ਉਤਰੇਗਾ। ਸਰਪੰਚ ਗੁਰਨਾਮ ਸਿੰਘ ਅਤੇ ਪੁਲਿਸ ਅਧਿਕਾਰੀ ਸਬ ਇੰਸਪੈਕਟਰ ਵੇਲ ਸਿੰਘ ਨੇ ਬਜ਼ੁਰਗ ਨਾਲ ਗੱਲ ਕਰਕੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਲਗਭਗ 2 ਘੰਟਿਆਂ ਦੀ ਮਸ਼ੱਕਤ ਤੋਂ ਬਾਅਦ ਗੁਰਮੁਖ ਸਿੰਘ ਟੈਂਕੀ ਤੋਂ ਹੇਠਾਂ ਉਤਰਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਉਸ ਦੇ ਭਤੀਜੇ ਨੇ ਉਸ ਦੀ ਜ਼ਮੀਨ ਗਲਤ ਢੰਗ ਨਾਲ ਵੇਚੀ ਅਤੇ ਹੁਣ ਉਹ ਪੰਚਾਇਤੀ ਕਮਰੇ ਤੋਂ ਵੀ ਕੱਢਿਆ ਗਿਆ ਹੈ। ਉਹਦੇ ਕੋਲ ਰਹਿਣ ਲਈ ਠੀਕ ਥਾਂ ਵੀ ਨਹੀਂ। ਉਸਨੇ ਕਿਹਾ ਕਿ ਪ੍ਰਸ਼ਾਸਨ ਨੂੰ ਕਈ ਵਾਰੀ ਲਿਖਿਆ, ਪਰ ਕੋਈ ਸੁਣਵਾਈ ਨਹੀਂ ਹੋਈ, ਜਿਸ ਕਰਕੇ ਉਸ ਨੂੰ ਇਹ ਸਖਤ ਕਦਮ ਚੁੱਕਣਾ ਪਿਆ। ਦੂਜੇ ਪਾਸੇ ਸਬ ਇੰਸਪੈਕਟਰ ਨੇ ਭਰੋਸਾ ਦਿੱਤਾ ਕਿ ਮਾਮਲੇ ਦੀ ਪੂਰੀ ਜਾਂਚ ਹੋਵੇਗੀ ਅਤੇ ਗੁਰਮੁਖ ਸਿੰਘ ਨੂੰ ਇਨਸਾਫ ਮਿਲੇਗਾ। ਵਿਸ਼ੇਸ਼ ਰਿਪੋਰਟ ਰਾਜਨ ਰੰਧਾਵਾ, ਗੁਰਦਾਸਪੁਰ ਤੋਂ।
ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ। ਪਤਾ ਨਹੀਂ, ਮੈਨੂੰ 40 ਸਾਲ ਹੋ ਗਏ ਇਸ ਥਾਣੇ 'ਚ ਆਉਂਦਿਆਂ ਜਾਂਦਿਆਂ, ਦਰਖਾਸਤਾਂ ਦਿੰਦਿਆਂ। DC ਕੋਲੋਂ ਆਉਂਦੀ ਆ, SSP ਕੋਲ, SSP ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ ਜੀ ਸਾਡੇ ਕੋਲ ਕੋਈ ਇੰਨਾ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ, ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ। ਜਿੰਨੇ ਵੀ ਉਹ ਬਲਜੀਤ ਕੌਰ ਆਈ ਆ, ਉਹ ਵੀ ਨਜਾਇਜ਼ ਲਿਖ ਕੇ ਦੇ ਗਈ। ਹੋਰ ਕਿੰਨੇ SHO ਆਏ ਆ, ਉਹ ਸਾਰਾ ਲਿਖ ਕੇ ਦੇ ਜਾਂਦੇ, ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ। ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ ਹੈਗਾ। 4 ਕਿੱਲੇ ਜਾਇਦਾਦ ਮੇਰੀ ਉਦੋਂ ਵੀ, ਦੇਖੋ, ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ, ਉਦੋਂ 4 ਕਿੱਲੇ ਮੁਕੱਦਮੇ 'ਚ ਗਹਿਣੇ ਪੈ ਚੁੱਕੇ ਸੀ। ਉਹ 4 ਕਿੱਲੇ ਮੈਂ ਆਪਣਾ ਇੱਕ ਕਿੱਲਾ ਵੇਚ ਕੇ ਤੇ 3 ਕਿੱਲੇ ਮੈਂ ਛੁਡਾ ਕੇ ਦਿੱਤੇ। 4 ਕਿੱਲਿਆਂ ਦਾ ਫਿਰ ਮੈਂ ਹੱਕਦਾਰ ਸੀਗਾ, ਲੇਕਿਨ ਅੱਜ ਤੱਕ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਵਾ, ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ।
ਤੁਹਾਡੇ ਪਰਿਵਾਰ ਚ ਕੌਣ ਕੌਣ?
ਮੇਰੇ ਪਰਿਵਾਰ 'ਚ ਦੋ ਹੀ ਭਤੀਜੇ ਆ ਤੇ ਉਹ ਜਿਹੜੀ ਮੇਰੀ ਬੇਟੀ ਸੀ, ਉਹ ਵਿਚਾਰੀ ਪਤਾ ਨਹੀਂ ਕਿੱਥੇ ਧੱਕੇ ਖਾਣ ਡਈ ਆ।
ਤੁਹਾਡੀ ਮੈਰਿਜ ਹੋਈ ਸੀ?
ਹਾਂ, ਮੈਰਿਜ ਹੋਈ ਸੀ ਸਰ।
ਇੱਕ ਬੇਟੀ ਹੈ?
ਇੱਕ ਬੇਟੀ ਆ। ਉਹ ਜਿਹੜੀ ਦਲਬੀਰ ਕੌਰ ਮੇਰੀ ਘਰ ਵਾਲੀ ਆ ਨਾ, ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ। ਹਾਂਜੀ, ਇਹ ਹੁਣ ਮੈਨੂੰ ਤੇ ਚਲੋ ਕੋਈ ਗੱਲ ਨਹੀਂ।
ਕਿੰਨੀ ਜ਼ਮੀਨ ਬਣਦੀ ਤੁਹਾਡੀ?
ਸਾਡੀ 4 ਕਿੱਲੇ ਜ਼ਮੀਨ ਬਣਦੀ ਆ ਗੁਰੂ ਪਿਆਰਿਓ। ਇਸੇ ਕਰਕੇ ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਵਾ। ਉਹ ਰੋਟੀ ਟੈਂਕੀ ਤੇ ਇਹੋ ਹੀ ਹੈ ਕਿ ਮੈਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ, ਪਿੰਡੋਂ ਵੀ ਕੱਢਿਆ ਗਿਆ ਵਾ।
ਟੈਂਕੀ ਤੇ ਚੜ੍ਹਨ ਦਾ ਕੀ ਮਕਸਦ ਸੀ?
ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ, ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਸ ਕਮਰੇ 'ਚ ਮੈਨੂੰ ਕੱਢਿਆ ਗਿਆ ਵਾ। ਕੋਈ ਘਰ ਨਹੀਂ ਹੋਗੀ, ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ। ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰਨ ਡਿਆ ਵਾਂ ਕਿ ਅੱਜ ਅਖੀਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ, ਆਤਮ ਹੱਤਿਆ ਕਰਨ ਦਾ ਹੀ ਆਖਰੀ ਮੇਰਾ ਇਹ ਸੀਗਾ ਕਿ ਆਤਮ ਹੱਤਿਆ ਕਰ ਲੈਣੀ। ਹੋਰ ਮੈਨੂੰ ਨਹੀਂ ਲੱਗਦਾ ਸਾਹਿਬ, ਮੈਨੂੰ ਨਹੀਂ ਲੱਗਦਾ ਸਭ ਫੈਸਲਾ ਜੇ ਹੁੰਦਾ ਤੇ 40 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ।
ਪਰ ਹੁਣ ਪੁਲਿਸ ਆ ਗਈ ਹੈ ਕੀ ਭਰੋਸਾ ਦਿੱਤਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ?
ਕਹਿੰਦੇ ਜੀ ਅਸੀਂ ਹੱਕ ਦੀ ਹੱਕ 'ਚ ਨਿਬੇੜਾਂਗੇ, ਤੇ ਜੇ ਹੱਕ 'ਚ ਨਿਬੜਦੇ ਆ ਤੇ ਠੀਕ ਵਾ, ਨਹੀਂ ਨਿਬੜਦੇ ਤੇ ਇਹਨਾਂ ਦੀ ਮੌਜ ਵਾ। ਸਾਹਿਬ ਜੀ, ਤੁਸੀਂ ਜਿੰਨੇ News ਚੈਨਲ ਵਾਲੇ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਤੱਕ ਅਗਰ ਹੱਕ ਕਿਸੇ ਗਰੀਬ ਦਾ ਨਿਬੜਿਆ ਹੁੰਦਾ, ਕਦੀ ਵੀ ਕੋਈ ਵੀ ਆਤਮ ਹੱਤਿਆ ਵਾਲੇ ਪਾਸੇ ਨਾ ਜਾਂਦਾ।
ਕੀ ਮਸਲਾ ਸਰਪੰਚ ਸਾਹਿਬ? ਆਪਣਾ ਸ਼ੁਭ ਨਾਮ ਕੀ ਜੀ?
ਮੈਂ ਗੁਰਨਾਮ ਸਿੰਘ, ਸਰਪੰਚ ਪਿੰਡ ਧਾਰੀਵਾਲ ਦਾ। ਮੈਂ ਇੱਥੇ ਪਹੁੰਚਿਆ ਵਾਂ ਮੌਕੇ ਤੇ, ਤੇ ਜਿਹੜੀ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ। ਇਹ ਸਾਡੇ ਪਿੰਡ ਦਾ ਜਿਹੜਾ ਹੈਗਾ ਵਾ, ਕੀ ਨਾਂ ਇਹਦਾ, ਗੁਰਮੁਖ ਸਿੰਘ son of Visakha Singh.
ਗੁਰਮੀਤ ਸਿੰਘ।
ਇਹ ਘਰੇਲੂ ਮਸਲੇ ਕਾਰਨ ਉੱਪਰ ਜਿਹੜਾ ਵਾ ਟੈਂਕੀ ਉੱਪਰ ਚੜਿਆ ਹੋਇਆ ਵਾ। ਇਹਨੂੰ ਅਸੀਂ ਵੀ ਉੱਪਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਤੁਹਾਡਾ ਘਰੇਲੂ ਮਸਲਾ ਵਾ, ਇਹ ਬੈਠ ਕੇ ਸੁਲਝਾਇਆ ਜਾ ਸਕਦਾ, ਪਰ ਉਹ ਸਾਡੇ ਕਹਿਣ ਤੇ ਵੀ ਨਹੀਂ ਥੱਲੇ ਆਇਆ। ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ। ਬਾਕੀ ਉਹ ਇਹੀ ਕਹਿ ਰਿਹਾ ਵੀ ਇੱਥੇ ਮੈਂ ਫੋਨ ਕਰ ਦਿੱਤੇ ਆ, DC ਸਾਹਿਬ ਆ ਰਹੇ ਆ, DC ਸਾਹਿਬ ਦਾ ਪੀਏ ਆ ਰਿਹਾ। ਉਹਦੇ ਵਿੱਚ ਸਾਡਾ ਕੋਈ ਮਤਲਬ ਨਹੀਂ। ਅਸੀਂ ਤੇ ਇੱਕ ਪੰਚਾਇਤ ਦੇ ਤੌਰ ਤੇ ਇਹਨੂੰ ਬਹੁਤ ਸਮਝਾਇਆ ਵੀ ਚਲੋ ਆਣ ਥੱਲੇ ਆ ਜਾ, ਆਪਾਂ ਤੇਰਾ ਬੈਠ ਕੇ ਫੈਸਲਾ ਕਰਾ ਦਿੰਦੇ ਆ, ਪਰ ਉਹ ਕਿਸੇ ਵੀ ਫੈਸਲੇ ਤੇ ਨਹੀਂ ਆ ਰਿਹਾ। ਉਹ ਸਿਰਫ DC ਸਾਹਿਬ ਦਾ ਹੀ ਨਾਂ ਲੈ ਰਿਹਾ ਵਾ।
ਇਹ ਕਿੰਨੇ
ਇਹ ਸਵੇਰੇ ਕਰੀਬ 7 ਵਜੇ ਚੜਿਆ।
ਸਰ, ਇਹ ਝਗੜਾ ਕੀ?
ਝਗੜਾ ਇਹਨਾਂ ਦਾ ਕੋਈ ਘਰ ਦਾ ਹੀ ਆ, ਜ਼ਮੀਨੀ ਝਗੜਾ ਵਾ ਕੋਈ।
ਤੇ ਘਰ ਦੇ ਹੈ ਇੱਥੇ ਕੋਈ?
ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਵੀ ਡੈਥ ਹੋ ਚੁੱਕੀ ਆ, ਉਹਦੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ। ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇੱਥੋਂ ਨਿਕਲ ਗਿਆ ਸੀ, ਪਤਾ ਨਹੀਂ ਕਿੱਥੇ ਰਹਿ ਰਿਹਾ ਸੀ, ਕਿੱਥੇ ਨਹੀਂ ਰਹਿ ਰਿਹਾ ਸੀ।
ਘਰ ਦੇ ਕੋਈ ਨਹੀਂ ਇੱਥੇ?
ਇਹਦੇ ਹੁਣ ਜਿਹੜੀਆਂ ਵਾ ਪੋਤ ਨੌਵਾਂ ਵਾ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ, ਗਾਂਹ ਭਰਾ ਦੀਆਂ ਨੌਵਾਂ ਜਿਹੜੀਆਂ, ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ। ਉਹਨਾਂ ਦੇ ਜਿਹੜੇ ਘਰ ਵਾਲੇ, ਉਹਨਾਂ ਨਾਲ ਵੀ ਉਹਨਾਂ ਦਾ ਤਕਰਾਰ ਵਾ, ਉਹ ਵੀ ਇੱਥੇ ਨਹੀਂ ਰਹਿ ਰਹੇ।
ਪਿੰਡ 'ਚ ਨਹੀਂ ਰਹਿੰਦੇ?
ਨਹੀਂ, ਇਹਦੇ ਦੋਵੇਂ ਭਤੀਜੇ ਵੀ ਇੱਥੇ ਪਿੰਡ 'ਚ ਰਹਿ ਰਹੇ ਸੀ, ਇਹਦੇ ਸਿਰਫ ਇਹਦੀਆਂ ਭਤੀਜ ਨੌਵਾਂ ਰਹਿ ਰਹੀਆਂ ਵਾ। ਇਹਦੇ ਜਿਹੜੇ ਦੋਵੇਂ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰ ਰਹੇ, ਉਹਨਾਂ ਦਾ ਆਪਸ ਵਿੱਚ ਦੋਨਾਂ ਤੀਵੀਆਂ ਨਾਲ ਤਕਰਾਰ ਚੱਲ ਰਿਹਾ।
ਕੀ ਮੰਗ ਕੀ ਕਰ ਰਿਹਾ ਹੈ?
ਇਹ ਮੰਗ ਇਹੀ ਕਰ ਰਿਹਾ ਵੀ ਮੈਨੂੰ ਉਹ ਘਰ ਚੋਂ ਹਿੱਸਾ ਦਵਾਓ। ਇਹੋ ਇਹਨੂੰ ਕਹਿੰਦੇ ਸਮਝਾਉਣਾ ਚਾਹੁੰਦੇ ਆ ਵੀ ਆ ਬੈਠ ਕੇ ਆਪਣਾ ਜਿਹੜਾ ਤੂੰ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ, ਕੋਰਟਾਂ 'ਚ ਕੀਤੀਆਂ ਵਾ, ਜੋ ਤੈਨੂੰ ਕੋਰਟਾਂ ਫੈਸਲਾ ਦੇਣਗੇ ਉਹਦੇ ਮੁਤਾਬਕ ਤੇਰੀ ਜਿਹੜੀ ਆ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ।
ਕੀ ਮੰਗ ਕਰਦੇ ਹੋ?
ਇਹ ਸਾਡੀ ਬੇਨਤੀ ਹੈ ਵੀ ਗੁਰਮੁਖ ਸਿੰਘ ਜੀ ਨੇ ਪੁੱਤਰ ਵਿਸਾਵਾ ਸਿੰਘ ਵਾਸੀ ਧਾਰੀਵਾਲ, ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ, ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ, ਉਹਦੇ ਤੇ ਇਹ ਕਹਿੰਦੇ ਵੀ ਮੈਨੂੰ ਹੱਕ ਨਹੀਂ ਮੇਰਾ ਮਿਲ ਰਿਹਾ। ਮੈਂ ਦਰਖਾਸਤਾਂ ਦਿੱਤੀਆਂ ਪਹਿਲਾਂ ਪੂਰੀ ਤੇ ਮੇਰੇ ਹੱਕ 'ਚ ਕੋਈ ਗੱਲ ਨਹੀਂ ਹੋਈ। ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਵਸੀਅਤ ਕਰਾ ਗਏ, ਨਾ ਮੈਨੂੰ ਘਰ 'ਚ ਜਗ੍ਹਾ ਦੇ ਰਹੇ ਆ। ਤੇ ਇਸੇ ਦੁੱਖ ਤੋਂ ਆਣ ਕੇ ਟੈਂਕੀ ਤੇ ਚੜ੍ਹੇ ਸੀਗੇ। ਤੇ ਚਲੋ ਅੱਜ ਮੈਂ ਆਇਆ, ਹੁਣ ਮੌਕੇ ਤੇ ਆਇਆ ਵਾਂ।
ਤੇ ਇਹਨਾਂ ਮੇਰਾ ਕਹਿਣਾ ਮੰਨਿਆ ਤੇ ਟੈਂਕੀ ਦੇ ਥੱਲੇ ਆਏ ਆ। ਹੁਣ ਇਹਨਾਂ ਮੈਂ ਮਸਲਾ ਸੁਣੂਗਾ ਇਹਨਾਂ ਦਾ ਕੀ ਆ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ। ਜੋ ਵੀ ਹੋਊ, ਜੋ ਇਹਨਾਂ ਨਾਲ ਧੱਕਾ ਹੋ ਰਿਹਾ ਵਾ, ਉਹ ਇਹਨਾਂ ਨੂੰ ਹੱਕ ਦਵਾਵਾਂਗੇ ਜੋ ਬਣ।
ਕਿੰਨਾ ਚਿਰ ਚੜੇ ਰਹੇ ਸੀ?
ਇਹ ਸਵੇਰੇ ਚੜ੍ਹੇ ਰਹੇ ਕੋਈ ਡੇਢ ਘੰਟਾ ਜੀ, ਡੇਢ ਘੰਟਾ ਹੋ ਗਿਆ ਨਾ ਚੜ੍ਹੇ ਨੂੰ।
ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਆਇਆ ਹੁਣ?
ਪਰਿਵਾਰਕ ਮੈਂਬਰ ਮੈਨੂੰ ਤਾਂ ਕੋਈ ਮਿਲਿਆ ਨਹੀਂ। ਅਸਲ 'ਚ ਇਹਨਾਂ ਦੀ ਮੈਰਿਜ ਨਹੀਂ ਹੋਈ, ਇਕੱਲੇ ਰਹਿੰਦੇ, ਬੱਚਾ ਬੱਚੀ ਕੋਈ ਨਹੀਂ ਹੈਗਾ ਇਹਨਾਂ ਦਾ, ਤੇ ਉਹ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ।
ਦੋਵੇਂ ਪਾਰਟੀ ਨੂੰ ਸੱਦਿਆ ਜਾਏਗਾ?
ਦੋਵਾਂ ਪਾਰਟੀ ਥਾਣੇ ਬੁਲਾਵਾਂਗੇ ਜੀ, ਥਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ ਤੇ ਫਿਰ ਇਹਨਾਂ ਦਾ ਅਗਲੀ ਕਾਰਵਾਈ ਕਰਾਂਗੇ ਕੀ ਬਣਦੀ।